Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਭਾਰਤ ਪਾਕਿਸਤਾਨ ਸਰਹੱਦ ਤੇ ਸਥਿਤ ਦੇ ਨੋਮਨੀ ਨਾਲਿਆਂ ਦਾ ਪਾਣੀ ਦਾ ਪੱਧਰ ਵਧਣ ਦੇ ਕਾਰਨ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿਛਲੇ ਪੰਜ ਦਿਨਾਂ ਤੋਂ ਆਉਣ ਜਾਣ ਵਿੱਚ ਮੁਸ਼ਕਿਲ ਪੇਸ਼ ਆ ਰਹੀ ਹੈ, ਕਿਉਂਕਿ ਨੋਮਨੀ ਨਾਲਿਆਂ ਦਾ ਪਾਣੀ ਪਿੰਡਾਂ ਵਿੱਚ ਵੜ ਗਿਆ ਹੈ ਤੇ ਸਰਹੱਦੀ ਇਲਾਕੇ ਦੀ ਕਰੀਬ ਅਠਾਰਾਂ ਸੌ ਏਕੜ ਜ਼ਮੀਨ ਨੂੰ ਆਪਣੀ ਚਪੇਟ ਵਿੱਚ ਲੈ ਲਿਆ ਹੈ। ਪਿਛਲੇ ਦੋ ਦਿਨ ਹੋਈ ਬਾਰਿਸ਼ ਅਤੇ ਪਹਾੜਾਂ ਤੇ ਹੋ ਰਹੀ ਲਗਾਤਾਰ ਬਰਸਾਤ ਕਾਰਨ ਲਗਾਤਾਰ ਦਰਿਆਵਾਂ ਦਾ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ ਤੇ ਪਿਛਲੇ ਦਿਨੀ ਇੱਕ ਲੱਖ ਚੌਦਾਂ ਹਜ਼ਾਰ ਕਿਊਸਿਕ ਪਾਣੀ ਛੱਡੇ ਜਾਣ ਤੋਂ ਬਾਅਦ ਰਾਵੀ ਅਤੇ ਓਜ ਵਿੱਚ ਪਾਣੀ ਦਾ ਪੱਧਰ ਵਧਣ ਦਾ ਸਿੱਧਾ ਅਸਰ ਸਰਹੱਦੀ ਪਿੰਡਾਂ ਦੇ ਨਾਲ ਲੱਗਦੇ ਨੋਮਨੀ ਨਾਲਿਆਂ ਦੇ ਉੱਪਰ ਪਿਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੈਂ ਜੀ ਸਰਪੰਚ ਪਿੰਡ ਚੌਂਤਰਾ ਤੋਂ। ਜਿਹੜੇ ਹਾਲਾਤ ਨੇ ਸਾਡੇ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ। ਅੱਜ ਚਾਰ ਜਾਂ ਪੰਜ ਦਿਨ ਹੋ ਗਿਆ, ਜਿਹੜਾ ਸਾਡਾ ਰਸਤਾ ਪੈਂਦਾ, ਮੇਨ ਰਸਤਾ ਸਾਡਾ ਪਿੰਡ ਚੌਂਤਰਾ, ਦੋ ਪਿੰਡ ਨੇ ਅੱਗੇ ਚੌਂਤਰਾ ਤੇ ਔਰ ਸਲਾਚ। ਚਾਰ ਦਿਨ ਹੋ ਗਿਆ ਸਾਡੇ ਬੱਚੇ ਜਿਹੜੇ ਸਕੂਲ ਨਹੀਂ ਗਏ। ਜਿਹੜੇ ਬੱਚੇ ਸਕੂਲ ਨਹੀਂ ਜਾਣਗੇ ਤੇ ਪੜ੍ਹਨਗੇ ਕਿੱਥੋਂ? ਅਸੀਂ ਗਾਂਹ ਭਵਿੱਖ ਬੱਚਿਆਂ ਦਾ ਕਿੱਥੋਂ ਸੋਚਾਂਗੇ, ਕਿੱਥੋਂ ਨੌਕਰੀਆਂ ਮਿਲਣਗੀਆਂ? ਆਪਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਆਣ ਕੇ ਮੌਕਾ ਦੇਖਿਆ ਜਾਵੇ। ਹਰੇਕ ਸਾਲ ਦੇਖਦੇ ਹਾਂ, ਇਹਦਾ ਕੋਈ ਹੱਲ ਕੀਤਾ ਜਾਏ। ਇਹਨੂੰ ਜਿਹੜਾ ਪੁਲ ਆ, ਬ੍ਰਿਜ ਬਣਿਆ, ਇਹਨੂੰ ਉੱਚਾ ਕੀਤਾ ਜੇ। ਰਾਤ ਨੂੰ ਐਮਰਜੈਂਸੀ ਸਾਡੇ ਕੋਈ ਬਿਮਾਰ ਹੋ ਜੇ, ਕੋਈ ਐਮਰਜੈਂਸੀ ਡਿਲੀਵਰੀ ਕੇਸ ਆ, ਐਮਰਜੈਂਸੀ ਕਿਸੇ ਨੂੰ ਲੈ ਕੇ ਜਾਣਾ ਪਏ ਤਾਂ ਸਾਨੂੰ ਰਸਤਾ ਕੋਈ ਨਹੀਂ ਜਾਣ ਦਾ ਰਸਤਾ ਹੈਗਾ। ਅਜੇ ਤੱਕ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਇੱਥੇ। ਆਪਾਂ ਪਿਛਲੇ ਸਾਲ ਵੀ ਕਿਹਾ ਸੀ, ਆਉਂਦੇ ਨੇ, ਮੌਕਾ ਦੇਖ ਕੇ ਚੱਲ ਜਾਂਦੇ ਆ, ਫਿਰ ਸਾਡੀ ਸਾਰ ਕੋਈ ਨਹੀਂ ਸੁਣਦਾ। ਅੱਜ ਚਾਰ ਦਿਨ ਹੋ ਗਿਆ ਜਿਹੜੇ ਸਾਡਾ ਜਿਹੜਾ ਆਵਾਜਾਈ ਰਸਤੇ ਬੰਦ ਹੋ ਗਏ ਸਾਡੇ। ਨਾ ਕੋਈ ਅਸੀਂ ਬਿਮਾਰ ਪੇਸ਼ੈਂਟ ਨੂੰ ਲੈ ਕੇ ਸਕਦੇ ਹਾਂ, ਨਾ ਸਾਡੇ ਬੱਚੇ ਸਕੂਲ ਵਾਲੇ ਸਕੂਲ ਜਾਣੇ। ਬੱਚੇ ਚਾਰ ਦਿਨ ਸਕੂਲ ਨਹੀਂ ਗਏ ਤੇ ਕਿੱਥੋਂ ਪੜ੍ਹਨਗੇ? ਤੇ ਮੇਨ ਮਕਸਦ ਸਾਡੇ ਜਿਹੜੇ ਨੈਟਵਰਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਜਦ ਆਨਲਾਈਨ ਕਲਾਸਾਂ ਲੱਗ ਜਾਓ, ਉਹ ਵੀ ਨਹੀਂ ਲਾ ਸਕਦੇ ਅਸੀਂ। ਆਪਾਂ ਸਰਕਾਰ ਨੇ ਇਹ ਕਹਿੰਦਾ ਸਾਡਾ ਨੈਟਵਰਕ ਦਾ ਵੀ ਥੋੜਾ ਹੱਲ ਕੀਤਾ ਜਾਏ। ਨੈਟਵਰਕ ਪਿੰਡ ਥੋੜਾ ਬਾਰਡਰ ਦੇ ਨਜ਼ਦੀਕ ਥੋੜਾ ਨੈਟਵਰਕ ਘੱਟ ਹੈ, ਉਹਦੀ ਸਾਡੀ ਰੇਂਜ ਥੋੜ੍ਹੀ ਜਿਹੀ ਵਧਾਈ ਜਾਵੇ ਪਿੰਡ ਦੇ ਤੱਕ, ਜਾਂ ਸਾਡੇ ਬੱਚੇ ਵਧੀਆ ਸਾਡੀ ਗੱਲਬਾਤ ਹੋ ਸਕੇ, ਹੋਰ ਬੱਚਿਆਂ ਦੀ ਪੜ੍ਹਾਈਆਂ ਆਨਲਾਈਨ ਹੋ ਸਕਣ।
ਹਾਲਾਤ ਹੈ, ਕਦੋਂ ਤੋਂ ਇਹ ਬਣੇ ਹੋਏ ਨੇ?
ਮੇਰਾ ਨਾਮ ਰੋਹਿਤ ਜੀ ਗੁਰਵਿੰਦਰ ਸਿੰਘ ਮੱਲੀ, ਪਿੰਡ ਮੇਰਾ ਆਦੀ ਆ। ਇਹ ਜਿੰਨੇ ਭੈਣ ਭਰਾ ਨੇ ਸਾਰੇ ਮੇਰੇ ਆਦੀਆਂ ਦੇ ਵੀਰ ਨੇ, ਜਿੰਨੇ ਵੀ ਕਿਸਾਨ ਨੇ ਸਾਰੇ ਜ਼ਿਮੀਂਦਾਰ ਤਬਕੇ ਚੋਂ। ਇਹ ਪਾਣੀ ਜਿਹੜਾ ਆ ਇਹ ਹਰ ਸਾਲ ਦੀ ਸਾਲ ਹੀ ਤੰਗ ਕਰਦਾ ਸਾਨੂੰ ਇਹ, ਤੇ ਬਹੁਤ ਜ਼ਿਆਦਾ ਫਸਲਾਂ ਨੁਕਸਾਨ ਹੁੰਦਾ ਹੈ। ਲਗਭਗ ਵੀ ਘੱਟ ਤੋਂ ਘੱਟ ਅਠਾਰਾਂ ਸੌ ਦੇ ਏਕੜ ਸਾਡੀ ਜ਼ਮੀਨ ਜਿਹੜੀ ਹੈ ਪਾਣੀ ਦੀ ਮਾਰ ਹੇਠ ਆਉਂਦੀ ਹੈ ਹਰ ਸਾਲ ਦੇ ਸਾਲ। ਤੇ ਕੁਝ ਘਰ ਇਦਾਂ ਦੇ ਜ਼ਿਮੀਂਦਾਰ ਇਦਾਂ ਦੇ ਨੇ ਜਿਨ੍ਹਾਂ ਦੀ ਸਾਰੀ ਜ਼ਮੀਨ ਹੀ ਇੱਧਰ ਬੰਨੇ ਆ, ਪੱਠਾ ਦੱਥਾ ਖਾਣ ਨੂੰ ਦਾਣਾ ਹਰ ਚੀਜ਼ ਇੱਧਰ ਹੁੰਦੀ ਆ। ਤੇ ਹਰ ਸਾਲ ਦੇ ਸਾਲ ਤੰਗੀ ਆਉਂਦੀ ਹੈ। ਹੁਣ ਵੀ ਘੱਟ ਤੋਂ ਘੱਟ ਚਾਰ ਤੋਂ ਪੰਜ ਰੋਜ਼ ਹੋ ਗਿਆ ਪਾਣੀ ਚੜੇ ਨੂੰ। ਆ ਗੰਨੇ ਦੀ ਫਸਲ ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਸਾਰੀ ਡੁੱਬ ਗਈ ਹੈ। ਅੱਗੇ ਝੋਨਾ ਵੀ ਇਦਾਂ ਹੀ ਆ, ਇਹ ਜਿਹੜੀ ਫਸਲ ਡੁੱਬ ਜਾਂਦੀ ਆ ਇਹ ਲਗਭਗ ਅੱਸੀ ਤੋਂ ਨੱਬੇ ਪਰਸੈਂਟ ਨੁਕਸਾਨ ਹੋ ਜਾਂਦਾ ਇਹਦਾ। ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਸਾਡੇ ਕੋਲ ਪਹੁੰਚਣ ਨਹੀਂ, ਇਹਦਾ ਕਿਸੇ ਨੇ ਪਹੁੰਚ ਨਹੀਂ ਕੀਤੀ। ਆ ਪੱਥਰ ਜ਼ਰੂਰ ਹਰ ਸਾਲ ਦੇ ਸਾਲ ਇਹਨਾਂ ਦਿਨਾਂ 'ਚ ਆ ਕੇ ਲਾ ਦਿੰਦੇ ਆ ਜੀ ਦਰਿਆ 'ਚ ਰੋੜਨ ਵਾਸਤੇ ਵੀ ਬੜਾ ਕੰਮ ਕਰਨ ਦੇ ਆ ਤੁਸੀਂ ਤੇ, ਪਰ ਕੋਈ ਗੱਲ ਨਹੀਂ, ਅੱਗੋਂ ਪਿੱਛੋਂ ਕੋਈ ਨਹੀਂ। ਅੱਗੋਂ ਪਿੱਛੋਂ ਸਰਕਾਰਾਂ ਕੰਮ ਕਰਨ ਨੀਂਦ ਸੁੱਤੀ ਰਹਿੰਦੀਆਂ ਨੇ।
ਨਾ ਇਹਨਾਂ ਨੂੰ ਅੱਗੋਂ ਚੇਤਾ ਆਉਣਾ, ਨਾ ਪਿੱਛੋਂ ਆਉਣਾ, ਬਸ ਆਹ ਇੱਕ ਮਹੀਨਾ ਇਹਨਾਂ ਨੂੰ ਚੇਤਾ ਆਉਣਾ ਆ। ਪੱਥਰ ਲਾ ਕੇ ਤੁਹਾਡੇ ਸਾਹਮਣੇ ਨਜ਼ਰਾਂ ਦੇ ਵੇਖ ਲਓ, ਇੱਧਰ ਕੈਮਰਾ ਘੁਮਾ ਕੇ ਪੱਥਰ ਲਾਤਾ ਇੱਥੇ ਲਿਆ ਕੇ, ਕਿਸੇ ਨੇ ਕੋਈ ਸੁਣਵਾਈ ਨਹੀਂ ਸਾਡੀ। ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਨਾ ਵੀ ਹੋਰ ਸਾਨੂੰ ਕੁਝ ਨਹੀਂ ਦੇਣਾ, ਸਾਨੂੰ ਕਿਸ਼ਤੀ ਦੇ ਦਿਓ। ਜਿਹੜੇ ਸਾਡੇ ਡੰਗਰ ਆ, ਜਿਹੜੇ ਜ਼ਿਮੀਂਦਾਰ ਵੀਰ ਉੱਧਰ ਜਾਂਦੇ ਆ, ਡੁੱਬ ਕੇ ਨਾ ਮਰਨ, ਡੰਗਰਾਂ ਵਾਸਤੇ ਪੱਠਾ ਦੱਥਾ ਲੈ ਆਉਣ, ਜਾਂ ਆਪਣੇ ਖੇਤਾਂ ਵੱਲ ਫੇਰਾ ਮਾਰਨ ਜਾਣਾ, ਕਿਸੇ ਨੇ ਖਾਦ ਦਵਾਈ ਪਾਉਣ ਜਾਣਾ।